ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਲੱਗੇ ਆ ਬਣਾਉਣ ਵੀ ਕਿੰਨੇ ਕੁ ਜਾਣਿਆਂ ਦੇ ਪੇਪਰ ਭਰੇ ਗਏ ਆ, ਜਿਹੜੇ ਬਾਰਾਂ ਤਰੀਕ ਨੂੰ ਪੇਪਰ ਭਰੇ ਗਏ ਆ। ਪਹਿਲਾਂ ਤਾਂ ਵਧਾਈ ਹੋਵੇ ਜਿਨ੍ਹਾਂ ਨੇ ਪੇਪਰ ਭਰੇ ਆ ਪੇਪਰ ਭਰਨ ਦੀ, ਬਾਕੀ ਨਿਕਲਣ ਦੀ ਬਾਅਦ ਚ ਦੇਵਾਂਗੇ ਜਦੋਂ ਨਿਕਲਣਗੇ, ਠੀਕ ਆ। ਤੇ ਬਾਕੀ ਨਿਕਲ ਜਾਣਗੇ ਕੋਈ ਨਹੀਂ ਜਿਨ੍ਹਾਂ ਦੇ ਭਰੇ ਆ। ਤੇ ਬਾਕੀ ਬਾਬਾ ਮਿਹਰ ਕਰੇ, ਚਲੋ ਇਹ ਤਾਂ ਕਹਿ ਨਹੀਂ ਸਕਦੇ ਵੀ ਸਾਰਿਆਂ ਦੇ ਨਿਕਲਣਾ, ਕਿਉਂਕਿ ਜਿੰਨਾ ਕੋਟਾ ਨਿਕਲਦੇ ਉਨਾ ਹੀ ਆ। ਤੇ ਬਾਬਾ ਮਿਹਰ ਕਰੇ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦਾ ਨਹੀਂ ਵਿਚਾਰਿਆਂ ਦਾ ਪਿੰਡ ਸੂਤਰ ਵੀ ਔਖਾ ਵਾ ਕੰਮ, ਗਰੀਬੀ ਦਾ ਵਾ ਵੀ ਬਹੁਤ ਜ਼ਿਆਦਾ ਲੋੜ ਆ ਬਾਹਰ ਆਉਣ ਦੀ ਤੇ ਪੈਸੇ ਇੱਥੇ ਆ ਕੇ ਕਮਾਉਣ ਦੀ, ਉਹਨਾਂ ਦਾ ਬਾਬਾ ਮਿਹਰ ਕਰੇ ਕੰਮ ਬਣ ਜੇ, ਹੈ ਨਾ। ਤੇ ਬਾਕੀ ਜਿਹਦਾ ਸਰਦਾ ਭਰਾਵਾ ਉਹਦਾ ਨਾਮ ਹੀ ਬਣੇ, ਐਡੀ ਕੋਈ ਗੱਲ ਨਹੀਂ, ਕੋਈ ਵੇਲਣੇ 'ਚ ਬਾਂਹ ਨਹੀਂ ਆ ਆਈ ਵੀ ਜੇ ਕੋਈ ਤਗੜਾ ਜਿਹਦਾ ਸਰਦਾ ਵਾ ਉਹਦਾ ਰਹਿ ਵੀ ਜਾਊਗਾ, ਅਗਲੀ ਵਾਰੀ ਬਣ ਜਾਊਗਾ ਜਾਂ ਹੋਰ ਕਿਸੇ ਕੰਟਰੀ ਦਾ ਬਣ ਜਾਊਗਾ, ਕਿਉਂਕਿ ਪੈਸੇ ਵਾਲੇ ਬੰਦੇ ਨੂੰ ਕੋਈ ਰਾਹ ਥੋੜ੍ਹੇ ਆ, ਉਹਨੇ ਤਾਂ ਚਲੀ ਜਾਣਾ ਕਿਸੇ ਨਾ ਕਿਸੇ ਬੰਨੇ। ਮਾਤੜ ਬੰਦੇ ਦਾ ਸੂਤਰ ਹੋਣਾ ਚਾਹੀਦਾ ਕਿ ਨਹੀਂ। ਤੇ ਬਾਕੀ ਨੌ ਮਹੀਨੇ ਵਾਲੇ ਪੇਪਰਾਂ ਦੀ ਗੱਲ ਕਰਦੇ ਹਾਂ, ਬਾਰਾਂ ਤਰੀਕ ਨੂੰ ਭਰੇ ਗਏ ਆ, ਠੀਕ ਆ। ਤੇ ਟੋਟਲ ਫਾਈਲਾਂ ਦੀ ਤਿਆਰ ਕਰੀਏ, ਮਤਲਬ ਗੱਲ ਕਰੀਏ ਵੀ ਕਿੰਨੀਆਂ ਤਿਆਰ ਹੋਈਆਂ, ਪੌਣੇ ਤਿੰਨ ਲੱਖ ਫਾਈਲ ਤਿਆਰ ਹੋਈ ਸੀ, ਠੀਕ ਆ। ਤੇ ਮਤਲਬ ਜਦੋਂ ਪੇਪਰ ਭਰਨੇ ਸ਼ੁਰੂ ਹੋਏ ਆ ਨੌ ਵਜੇ ਜਿੱਦਾਂ ਸਟਾਰਟ ਹੋ ਜਾਂਦੇ ਕਲਿੱਕ ਹੋਣੇ, ਤੇ ਨੌ ਵੱਜ ਕੇ ਪੰਜ ਮਿੰਟ 'ਤੇ ਜਿੰਨਾ ਕੋਟਾ ਸੀ ਉਹ ਸਾਰਾ ਖਤਮ ਹੋ ਗਿਆ, ਠੀਕ ਆ। ਬਿਆਸੀ ਹਜ਼ਾਰ ਤੇ ਪੰਜ ਸੌ ਪੰਜਾਹ ਬੰਦਿਆਂ ਦਾ ਕੋਟਾ ਸੀ ਤੇ ਨੌ ਵੱਜ ਕੇ ਪੰਜ ਮਿੰਟ 'ਤੇ ਛਿਆਸੀ ਹਜ਼ਾਰ ਤੇ ਉਨਾਸੀ ਪੇਪਰ ਭਰੇ ਗਏ ਆ ਨੌ ਵੱਜ ਕੇ ਪੰਜ ਮਿੰਟ 'ਤੇ, ਠੀਕ ਆ। ਤੇ ਇਸ ਕਰਕੇ ਮਤਲਬ ਪੰਜਾਂ ਮਿੰਟਾਂ 'ਚ ਹੀ ਪੇਪਰ ਮਤਲਬ ਕੋਟਾ ਖਤਮ ਹੋ ਗਿਆ, ਠੀਕ ਆ। ਤੇ ਟੋਟਲ ਜਿਹੜੇ ਪੇਪਰ ਵਾ, ਟੋਟਲ ਮਤਲਬ ਪੇਪਰ ਦੋ ਲੱਖ ਤੇ ਕੁਝ ਭਰੇ ਗਏ ਆ, ਹੁਣ ਮੈਨੂੰ ਚੰਗੀ ਤਰ੍ਹਾਂ ਚੇਤਾ ਨਹੀਂ ਗਾ, ਠੀਕ ਆ। ਮਤਲਬ ਦੋ ਲੱਖ ਤੋਂ ਉੱਤੇ ਪੇਪਰ ਭਰਿਆ ਗਿਆ ਨੌ ਮਹੀਨੇ ਵਾਲਾ। ਤੇ ਜਿਹੜਾ ਕੋਟਾ ਵਾ, ਕੋਟਾ ਮਤਲਬ ਪੰਜਾਂ ਮਿੰਟਾਂ 'ਚ ਖਤਮ ਹੋ ਗਿਆ, ਠੀਕ ਆ। ਤੇ ਹੁਣ ਇਹ 'ਚ ਇਹ ਆ ਵੀ ਜਦੋਂ ਆਪਾਂ ਨੂੰ ਰਸੀਦ ਮਿਲਦੀ ਉਹਦੇ ਉੱਤੇ ਟਾਈਮ ਲਿਖਿਆ ਹੁੰਦਾ ਵਾ, ਜਿਨ੍ਹਾਂ ਦੇ ਤਾਂ ਨੌ ਵੱਜ ਕੇ ਪੰਜ ਮਿੰਟ ਦੇ ਅੰਦਰ ਅੰਦਰ ਹੋਏ ਉਹਨਾਂ ਦੇ ਚਾਂਸ ਜ਼ਿਆਦੇ ਆ ਪੇਪਰ ਨਿਕਲਣ ਦੇ, ਠੀਕ ਆ। ਵੀ ਬਾਕੀ ਉਹਨਾਂ ਦਾ ਮਾਲਕ ਮੂਲਕ ਸਹੀ ਹੋਇਆ ਤਾਂ ਪੇਪਰ ਨਿਕਲ ਜਾਣਗੇ, ਕਿਉਂਕਿ ਉਹ ਕੋਟੇ ਦੇ ਵਿੱਚ ਆ ਗਏ ਆ। ਜਿਹੜੇ ਨੌ ਵੱਜ ਕੇ ਪੰਜ ਮਿੰਟ ਤੋਂ ਬਾਹਰ ਆ ਉਹਨਾਂ ਦੇ ਚਾਂਸ ਬਹੁਤ ਘੱਟ ਆ, ਠੀਕ ਆ। ਉਹਨਾਂ ਦਾ ਨੰਬਰ ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਕਿਉਂਕਿ ਜਦੋਂ ਕੋਟਾ ਹੀ ਮੰਨ ਲਓ ਤੁਸੀਂ ਲਾ ਲਓ ਵੀ ਨੌ ਵੱਜ ਕੇ ਪੰਜ ਮਿੰਟ 'ਤੇ ਕੋਟਾ ਹੀ ਖਤਮ ਹੋ ਗਿਆ, ਠੀਕ ਹੈ, ਅਤੇ ਉਹ ਤੋਂ ਬਾਅਦ ਵਾਲੇ ਤਾਂ ਉਹ ਬਾਹਰ ਹੀ ਚਲ ਗਏ ਕੋਟੇ ਤੋਂ, ਅਤੇ ਉਹਨਾਂ ਦੇ ਚਾਂਸ ਘੱਟ ਵਾ, ਨਿਕਲ ਸਕਦੇ ਆ ਪਰ ਚਾਂਸ ਜਿਨ੍ਹਾਂ ਦੇ ਨੌ ਵੱਜ ਮਤਲਬ ਨੌ ਵੱਜ ਕੇ ਕੁਝ ਮਿੰਟਾਂ ਸਕਿੰਟਾਂ 'ਤੇ ਭਰੇ ਗਏ ਆ ਉਹਨਾਂ ਦਾ ਸਹੀ ਆ ਵੀ ਉਹ ਨਿਕਲ ਜਾਣਗੇ।
ਤੇ ਬਾਕੀ ਭਰਾ ਕਈ ਮੈਨੂੰ ਬਹੁਤੇ ਕਹਿ ਦਿੰਦੇ ਆ ਵੀ ਤੂੰ ਇਹ ਡਰਾਉਣਾ ਵਾ ਵੀ ਬਾਹਰ ਨਾ ਆਓ, ਹਨਾ, ਵੀ ਪੈਸੇ ਪੂਸੇ ਨਹੀਂ ਇਹ ਇੱਦਾਂ ਉੱਦਾਂ ਤੂੰ ਦੱਸਦਾ ਵੀ ਡਰਾਉਣਾ ਵਾ। ਮੈਂ ਗੱਲ ਹੀ ਡਰਾਉਣਾ ਯਾਰ, ਮੈਂ ਤੇ ਇਹ ਮੈਂ ਤੇ ਅੱਗੇ ਵੀ ਜਿਹੜੀਆਂ ਇੱਕ ਦੋ ਵੀਡੀਓ ਪਾਈਆਂ, ਮੈਂ ਇਹੋ ਗੱਲ ਆਨਾ ਵਾ ਵੀ ਬਾਹਰ ਆਓ, ਮਤਲਬ ਜਿਹਦਾ ਨਹੀਂ ਪਿੰਡ ਸੂਤਰ ਵੀ ਨਹੀਂ ਸਰਦਾ, ਪੈਲੀ ਥੋੜ੍ਹੀ ਆ, ਕਿੱਲਾ ਦੋ ਕਿੱਲੇ ਢਾਈ ਤਿੰਨ ਕਿੱਲੇ ਪੈਲੀ ਆ, ਹਨਾ, ਬਾਹਰ ਆਓ ਵਧੀਆ ਯਾਰ, ਪੈਸੇ ਬਣਦੇ ਆ। ਬਸ ਮੈਂ ਤਾਂ ਇਹੋ ਆਨਾ ਵੀ ਜੇ ਮਤਲਬ ਇਹ ਸੋਚ ਕੇ ਨਾ ਆਇਓ ਵੀ ਸਾਨੂੰ ਸਟੋਰ 'ਚ ਕੰਮ ਮਿਲ ਜਾਣਾ ਜਾਂ ਮਤਲਬ ਸੌਖਾ ਹੌਲਾ ਕੰਮ ਮਿਲ ਜਾਣਾ ਵਾ, ਵੀ ਜਿੱਦਾਂ ਕਿ ਬਾਹਰ ਕੰਮ ਕੋਈ ਏਡੇ ਖਾਸ ਤਗੜੇ ਨਹੀਂ ਆ, ਵੀ ਇੱਥੇ ਆਪਣੇ ਇੰਡੀਆ ਇਹ ਕੰਮ ਜ਼ਿਆਦਾ ਹਾਰਡ ਵਾ, ਬਾਹਰ ਦੇ ਲੋਕ ਕਰਾਉਂਦੇ ਕੁਛ ਨਹੀਂ, ਗੋਰੇ ਦੇ ਹੱਥ ਨਹੀਂ ਲਾਉਣ ਦਿੰਦੇ ਕੰਮ ਨੂੰ। ਉਹ ਵਹਿਮ ਨਾ ਮੈਂ ਰੱਖ ਕੇ ਆਇਓ ਵੀ ਇੱਥੇ ਪੂਰਾ ਭਰਾਵਾ ਕੰਮ ਲੈਂਦੇ ਅਗਲੇ ਅਤੇ ਪੈਸੇ ਵੀ ਤਾਂ ਹੀ ਦਿੰਦੇ ਆ। ਬਾਕੀ ਜਦੋਂ ਬਾਹਰ ਆ ਕੇ ਕੰਮ ਕਰੋਗੇ ਪੈਸੇ ਤਾਂ ਬਣਨੇ ਬਣਨੇ ਯਾਰ। ਪੈਸੇ ਹੁਣ ਮੈਂ ਤੁਹਾਨੂੰ ਆਪਣਾ ਦੱਸਦਾ ਵਾਂ ਵੀ ਜੇ ਮੈਂ ਕਿਤੇ ਪਿੰਡ ਕੇ ਸਰਕਾਰੀ ਨੌਕਰੀ 'ਤੇ ਵੀ ਲੱਗ ਜਾਂਦਾ ਨਾ, ਅਤੇ ਜਿੰਨੇ ਕੁ ਮੇਰੇ ਬਣ ਡਏ ਆ ਮੈਨੂੰ ਪਤਾ ਵੀ ਮੇਰੇ ਇੰਨੇ ਨਹੀਂ ਸੀ ਬਣਨੇ ਭਾਵੇਂ ਕਿਸੇ ਚੰਗੀ ਨੌਕਰੀ 'ਤੇ ਵੀ ਸਰਕਾਰੀ 'ਤੇ ਲੱਗਦਾ, ਠੀਕ ਆ। ਪੈਸੇ ਤਾਂ ਆ ਵੀ ਬਾਹਰ ਬਣਦੇ, ਬਾਕੀ ਕੰਮ ਦੇ ਹਿਸਾਬ ਨਾਲ ਵਾ ਵੀ ਮੈਂ ਤਾਂ ਮੈਂ ਤਾਂ ਕਦੀ ਇੰਨਾ ਸੁਪਨਾ ਵੀ ਨਹੀਂ ਮੈਂ ਜ਼ਿਆਦਾ ਲਿਆ ਹੋਣਾ, ਕਦੀ ਸੋਚਿਆ ਨਹੀਂ ਹੋਣਾ ਵੀ ਜਿੰਨੇ ਕੁ ਮੇਰੇ ਇੱਥੇ ਬਣ ਡਏ ਆ ਵੀ ਇੰਨੇ ਮੈਂ ਅਸੀਂ ਕਦੇ ਮਹੀਨੇ ਦੇ ਕਮਾ ਲਾਂਗੇ, ਇੰਨਾ ਤਾਂ ਮੈਂ ਕਦੀ ਸੋਚਿਆ ਵੀ ਨਹੀਂ। ਚਲੋ ਇੱਥੇ ਇਹ ਆ ਵੀ ਕੰਮ ਉਸ ਹਿਸਾਬ ਨਾਲ ਕਰਨ ਡਏ ਆ ਅਤੇ ਪੈਸੇ ਬਣ ਡਏ ਆ। ਅਤੇ ਸਾਨੂੰ ਤਾਂ ਸਕੂਲੇ ਵੀ ਜੇ ਕਿਸੇ ਮੈਡਮ ਨੇ ਪੁੱਛਣਾ ਸੀ ਵੀ ਤੁਸੀਂ ਵੱਡੇ ਹੋ ਕੇ ਕੀ ਬਣਨਾ, ਅਤੇ ਅਸੀਂ ਉਹ ਸੋਚਦੇ ਸਾਚਦੇ ਰਹਿ ਜਾਈਦਾ ਸੀ ਵੀ ਕੀ ਕਹੀਦਾ, ਲਾਗਲਾ ਫੌਜੀ ਕਹਿ ਦਿੰਦਾ ਸੀ, ਅਸੀਂ ਵੀ ਮੂੰਹ ਜਿਹਾ ਚੁੱਕ ਕੇ ਫੌਜੀ ਕਹਿ ਦਈਦਾ ਸੀ, ਭਾਵੇਂ ਦੌੜ ਲਾਉਣ ਕਦੇ ਗਏ ਹੀ ਨਹੀਂ ਆ। ਅਤੇ ਊਂ ਤਾਂ ਪਤਾ ਪੁਤਾ ਹੀ ਨਹੀਂ ਵੀ ਕੀ ਬਣਨਾ ਵਾ। ਅਤੇ ਜਿਹੜੀਆਂ ਉੱਥੇ ਸਕੂਲੇ ਹੁੰਦੀਆਂ ਸੀ ਕੁੜੀਆਂ ਪਹਿਲੇ ਬੈਂਚ 'ਤੇ ਬੈਠੀਆਂ, ਉਹਨਾਂ ਭਾਵੇਂ ਸਾਈਕਲ ਕਦੀ ਚਲਾਇਆ ਨਾ ਹੋਵੇ ਅਤੇ ਉਹਨਾਂ ਹੱਥ ਖੜ੍ਹਾ ਕਰਕੇ ਕਹਿ ਦੇਣਾ ਮੈਡਮ ਜੀ ਪਾਇਲਟ ਬਣਨਾ। ਉਹਨਾਂ ਦਾ ਤਾਂ ਪਤਾ ਨਹੀਂ ਬਣੀਆਂ ਪਾਇਲਟ ਕਿ ਨਹੀਂ, ਪਰ ਆਪਾਂ ਚੱਲ ਮਾੜੇ ਚੰਗੇ ਬਾਹਰ ਆ ਗਏ ਹਾਂ ਅਤੇ ਜਿੰਨੇ ਪੈਸੇ ਮਤਲਬ ਨਹੀਂ ਕਦੀ ਸੋਚੇ ਓਨੇ ਵਧੀਆ ਸੋਹਣੇ ਬਣੀ ਜਾਂਦੇ ਆ। ਅਤੇ ਮਤਲਬ ਬਾਹਰ ਕਮਾਈ ਹੈ ਵਾ ਪਰ ਹਾਰਡ ਵਰਕ ਆ। ਕਦੀ ਵੀ ਇਹ ਸੋਚ ਕੇ ਨਾ ਆਓ ਵੀ ਸਾਨੂੰ ਸੌਖੇ ਤੋਂ ਸੌਖਾ ਕੰਮ ਮਿਲੂਗਾ, ਇੱਥੇ ਕੋਈ ਵੀ ਮਿਲ ਸਕਦਾ ਹੈ ਨਾ। ਮਤਲਬ ਯੂਰਪ 'ਚ ਤਕਰੀਬਨ ਸਾਰੇ 'ਚ ਹੀ ਹਾਰਡ ਵਰਕ ਆ, ਵੀ ਜਿਹੜੇ ਖੇਤੀ ਖੂਤੀ ਦੇ ਕੰਮ ਕਰਦੇ ਆ, ਡੇਅਰੀ ਫਾਰਮਾਂ ਦੇ ਕੰਮ ਕਰਦੇ ਮੁੰਡੇ ਤਕਰੀਬਨ ਇਹੋ, ਜਾਂ ਫੈਕਟਰੀਆਂ 'ਚ ਵੀ ਲੱਗੇ ਆ, ਉੱਥੇ ਵੀ ਕੰਮ ਕੋਈ ਬਹੁਤੇ ਏਡੇ ਸੌਖੇ ਨਹੀਂ ਹੈਗੇ। ਉਹ ਤਾਂ ਚੱਲ ਜਦੋਂ ਇੱਥੇ ਬੰਦਾ ਆ ਜੇ, ਆਪਣੀ ਮਿਹਨਤ ਕਰੇ, ਲਾਇਸੈਂਸ ਲਸੂੰਸ ਲਵੇ ਟਰੱਕ ਦਾ ਹੈ ਨਾ, ਥੋੜ੍ਹਾ ਜਿਹਾ ਮਤਲਬ ਕੰਮ ਦੂਜੀਆਂ ਜਿਹੜੇ ਆਪਾਂ ਮਤਲਬ ਖਪਾ ਖਾਨੇ ਵਾਲੇ ਕੰਮ ਹੁੰਦੇ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਬੰਦਾ ਸੌਖਾ ਹੋ ਜਾਂਦਾ ਵਾ ਅਤੇ ਪੈਸੇ ਚਾਰ ਹੋਰ ਸੋਹਣੇ ਬਣ ਡੈ ਪੈਂਦੇ ਆ। ਜੇ ਉਹ ਤਾਂ ਆਪਣੇ 'ਤੇ ਡਿਪੈਂਡ ਹੈ, ਜਦੋਂ ਇੱਥੇ ਆ ਕੇ ਪੇਪਰ ਬਣਾਉਂਦਾ ਵਾ ਅਤੇ ਸਟੱਡੀ ਸਟੂਡੀ ਕਰਦਾ, ਆਪਣੀ ਪੜ੍ਹਾਈ ਕਰਦਾ ਇੱਥੇ ਲਾਇਸੈਂਸ ਦੀ, ਅਤੇ ਉਹ ਫਿਰ ਚਲੋ ਬਣ ਜਾਂਦੀ ਗੱਲ। ਅਤੇ ਬਾਕੀ ਪੈਸੇ ਏਡੀ ਗੱਲ ਨਹੀਂ ਕਿ ਪੈਸੇ ਬਣਦੇ ਆ ਭਰਾਵਾ, ਮੈਂ ਡਰਾਉਂਦਾ ਨਹੀਂ ਕਿਸੇ ਨੂੰ, ਮੈਂ ਸਿਰਫ ਇਹੋ ਆਉਂਦਾ ਵੀ ਜੇ ਕਿਸੇ ਦਾ ਵਧੀਆ ਕਿਸੇ ਦਾ ਸੂਤਰ ਵਾ ਤਾਂ ਜ਼ਰੂਰ ਆ ਕੇ ਮਤਲਬ ਕਿਸੇ ਮਤਲਬ ਇੱਕ ਹਿਸਾਬ ਦਾ ਨੌਕਰੀ 'ਤੇ ਲੱਗਣਾ ਵਾ, ਜੇ ਕਿਸੇ ਦੀ ਪਿੰਡ ਸਰਦਾਰੀ ਆ ਤਾਂ ਆਪਣਾ ਪਿੰਡ ਵਧੀਆ ਰਹੇ। ਮੈਂ ਤਾਂ ਇਹੋ ਗੱਲ ਆਉਂਦਾ, ਮੈਂ ਡਰਾਉਂਦਾ ਨਹੀਂ ਭਰਾਵਾ ਕਿਸੇ ਨੂੰ ਵੀ।
ਤੇ ਆਹ ਗੱਲ ਆ, ਪੇਪਰ ਜਿਨ੍ਹਾਂ ਦੇ ਨੌ ਮਤਲਬ ਨੌ ਵੱਜ ਕੇ ਪੰਜ ਮਿੰਟ ਤੋਂ ਪਹਿਲਾਂ ਭਰੇ ਗਏ, ਉਹ ਚਾਂਸ ਜ਼ਿਆਦਾ ਨਿਕਲਦੇ, ਠੀਕ ਆ। ਤੇ ਪੇਪਰ ਭਰਾਵਾ ਦੁਨੀਆ ਭਰਦੀ ਬੜਾ, ਜਿਹਨੂੰ ਕਿਸੇ ਨੂੰ ਕਹੀਦਾ ਉਹ ਕਹਿ ਦਿੰਦਾ ਮੈਂ ਇੱਟਲੀ ਦੇ ਪੇਪਰ ਭਰੇ ਆ, ਤੇ ਕੋਟਾ ਦੇ ਮਿੰਟੋ ਮਿੰਟ ਫਿਰ ਮਿੰਟਾਂ ਸਕਿੰਟਾਂ 'ਚ ਹੀ ਮੁੱਕਣਾ ਵਾ। ਜਿਹਨੂੰ ਪੁੱਛ ਲਈ ਉਹ ਕਹਿਣ ਡਿਆ, ਮਤਲਬ ਦੋ ਤਿੰਨ ਸਾਲ ਹੋ ਗਏ ਆ, ਹੁਣ ਕਰੇਜ਼ ਜਿਹਾ ਵਾਹਵਾ ਜਿੱਦਾਂ ਵਧਿਆ ਇੱਧਰ ਯੂਰਪ ਵੱਲ ਦਾ, ਤੇ ਇੱਟਲੀ ਦੇ ਪੇਪਰ ਜ਼ਿਆਦਾ ਮਸ਼ਹੂਰ ਹੋਏ ਇਸ ਕੰਮ 'ਚ। ਪਹਿਲਾਂ ਵੀ ਭਰਦੇ, ਪਰ ਦੋ ਕੁ ਸਾਲ ਜ਼ਿਆਦਾ ਲੋਕ ਭਰਨ ਡੈ ਪਏ ਹੁਣ, ਤੇ ਉਹਦਾ ਕਰਕੇ ਮਿੰਟਾਂ ਮੁੰਟਾਂ 'ਚ ਸਾਲਾ ਕੋਟਾ ਮੁੱਕ ਜਾਂਦਾ ਹੁਣ। ਤੇ ਤੇ ਆਹ ਗੱਲ ਆ, ਤੇ ਇਹੋ ਹੀ ਆ ਆਪਣਾ ਜਿਹੜੇ ਪਿੰਡ ਕਈ ਸ਼ੇਅਰ ਸ਼ਹਿਰ ਜਿੰਨਾ ਪੇਪਰ ਪੂਪਰ ਭਰੇ ਆ, ਸ਼ੇਅਰ ਸ਼ੂਰ ਚੈਟ ਨਾ ਚਲਾਓ ਆਪਣੀ। ਜੇ ਤੇ ਮਤਲਬ ਪਤਾ ਵੀ ਹਾਂ ਪੇਪਰ ਭਰੇ ਆ, ਕੋਈ ਬੋਲੀ ਬਾਲੀ ਸਿੱਖ ਲਿਓ, ਠੀਕ ਆ, ਕਿਉਂਕਿ ਬੋਲੀ ਦਾ ਇੱਥੇ ਫਾਇਦਾ ਵਾ। ਸ਼ੇਅਰ ਚੈਟ ਨੇ ਕੁਛ ਨਹੀਂ ਦੇਣਾ। ਉੱਤੇ ਤਾਂ ਨਾਂ ਵੀ ਕੁੜੀਆਂ ਆਪਣੇ ਗਲਤ ਮਲਤ ਲਿਖੇ ਹੁੰਦੇ, ਕੁੜੀਆਂ ਕੀ ਸਾਰਿਆਂ ਲਿਖੇ ਹੁੰਦੇ ਆ। ਜਿਹਨੂੰ ਕੋਈ ਪਿੰਡ ਪੁੱਛਦਾ ਨਹੀਂ, ਉਹਨੇ ਨਾਂ ਸਰਪੰਚ ਲਿਖਿਆ ਹੁੰਦਾ ਵਾ। ਜਿਹੜੀ ਕਿ ਮਹੀਨਾ ਮਹੀਨਾ ਨਹਾਉਂਦੀ ਨਹੀਂ, ਉਹਨੇ ਨਾਂ ਖੁਸ਼ਬੂ ਲਿਖਿਆ ਹੁੰਦਾ ਸ਼ੇਅਰ ਚੈਟ 'ਤੇ, ਠੀਕ ਆ। ਮਰਾਸੀਆਂ ਦੀ ਕੁੜੀ ਨੇ ਜੀ ਕਿਊਟ ਜੱਟੀ ਲਿਖਿਆ ਹੁੰਦਾ। ਤੇ ਉੱਤੇ ਤੇ ਐਵੇਂ ਝੂਠ ਝਾੜ ਹੀ ਆ, ਉਹ 'ਚ ਨਾ ਫਸੇ ਰਿਓ। ਜਿੰਨਾ ਪੇਪਰ ਭਰੇ ਆ, ਐਵੇਂ ਸ਼ੇਅਰ ਚੈਟ ਦੇ ਚੱਕਰ 'ਚ ਨਾ ਪਿਓ ਰਿਓ। ਆਪਣੀ ਕੋਈ ਭਾਸ਼ਾ ਭੂਸ਼ਾ ਸਿੱਖ ਲਿਓ ਜਿਹੜੀ ਤੁਹਾਡੇ ਇੱਥੇ ਕੰਮ ਆਵੇ, ਠੀਕ ਆ। ਤੇ ਬਾਕੀ ਪੇਪਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਕਿਹੜੇ ਆ, ਤੇ ਗਾਂਹ ਹੋਰ ਵੀ ਮੈਂ ਵੀਡੀਓ ਬਣਾਉਂਗਾ ਵੀ ਜਦੋਂ ਪੇਪਰ ਨਿਕਲ ਜਾਂਦੇ ਕੀ ਡਾਕੂਮੈਂਟ ਕੀ ਚਾਹੀਦਾ, ਠੀਕ ਆ। ਤੇ ਸਹੀ ਆ ਬਾਕੀ, ਤੇ ਜਿੰਨੀ ਆਪਾਂ ਨੂੰ ਗੱਲਬਾਤ ਪਤਾ ਹੈ ਆਪਾਂ ਦੱਸ ਦਈਦੀ ਆ, ਗੱਲਾਂ ਸਿੱਧੀਆਂ ਆਪਣੀਆਂ, ਤੇ ਉਸ ਹਿਸਾਬ ਨਾਲ ਦੱਸਤੀਆਂ। ਚਲੋ ਠੀਕ ਆ ਜੀ, ਚੰਗਾ ਫਿਰ, ਗਾਂਹ ਅਗਲੀ ਕੋਈ ਗੱਲਬਾਤ ਹੋਊਗੀ ਤੇ ਉਹ ਦੱਸਾਂਗੇ ਤੁਹਾਨੂੰ।